ਸਤਿ ਸ੍ਰੀ ਅਕਾਲ ਜੀ। ਮੈਂ ਨਾ ਇਸ ਵੇਲੇ USA 'ਚ ਹਾਂ ਤੇ ਇੱਥੇ ਨਾ ਮੌਸਮ ਜਿਹੜਾ ਚੇਂਜ ਹੋਣ ਡਿਆ ਵਾ ਤੇ ਰੁੱਤ ਬਦਲਣ ਡਈ ਆ। ਤੇ ਇਹਨਾਂ ਦਿਨਾਂ 'ਚ ਸਾਡੀ ਮਾਤਾ ਜਿਹੜੀ ਆ ਨਾ ਖਾਸ ਕਰਕੇ, ਤਾਂ ਉਹ ਹੱਥ ਨਾਲ ਕੁੱਟ ਕੇ ਸਾਰੀ ਪੰਜੀਰੀ ਜਿਹੜੀ ਨਾ ਆਪ ਤਿਆਰ ਕਰਦੀ ਸੀ। ਜਿੰਨੇ ਡਰਾਈ ਫਰੂਟ ਆ ਉਹ ਹੱਥ ਨਾਲ ਕੁੱਟਣੇ ਤੇ ਦੂਜਾ ਚੱਕੀ 'ਚ ਜਿਹੜਾ ਵੇਸਣ ਆਪ ਪੀਸਣਾ, ਤੇ ਵੇਸਣ ਤੇ ਦੂਜਾ ਜਿਹੜੀ ਹੈਗੀ ਮੂੰਗੀ ਦੀ ਦਾਲ ਤੇ ਖਸਖਸ ਤੇ ਹੋਰ ਡਰਾਈ ਫਰੂਟ ਜਿਹੜੇ ਨਾ ਸਾਰਾ ਪਾ ਕੇ ਬਣਾਉਂਦੀ ਸੀ। ਤੇ ਮੈਂ ਵੀ ਅੱਜ ਲੱਗਾ ਬਣਾਉਣ, ਤੇ ਮੈਂ ਨਾਲ ਬਣਾ ਕੇ ਤੇ ਤੁਹਾਨੂੰ ਨਾਲ ਨਾਲ ਮੈਂ ਤੁਹਾਨੂੰ ਵਿਖਾਊਂਗਾ ਕੀ ਕੀ ਚੀਜ਼ ਪੈਂਦੀ ਤੇ ਕਿਵੇਂ ਬਣਦੀ ਆ ਤੇ ਕਿਵੇਂ ਮਾਤਾ ਸਾਡੀ ਬਣਾਉਂਦੀ ਹੁੰਦੀ ਸੀ। ਤੇ ਚਲੋ ਕਰਦੇ ਹਾਂ ਸ਼ੁਰੂ ਆਪਾਂ। ਵਿੱਚ ਨਾ ਆਹ ਵੇਸਣ ਆ, ਵੇਸਣ ਜਿਹੜਾ ਲਗਭਗ 2 ਕਿਲੋ, ਤੇ ਆਹ ਮੂੰਗੀ ਦੀ ਦਾਲ ਆ। ਤੇ ਮੂੰਗੀ ਦੀ ਦਾਲ ਜਿਹੜੀ ਆ ਨਾ, ਇਹਨੂੰ ਆਪਾਂ ਇਹ ਆਪ ਪੀਸਿਆ ਘਰੇ ਤੇ ਬਕਾਇਦਾ ਦੂਜੀ ਲਿਆ ਕੇ, ਕਿਉਂਕਿ ਉਹ ਦੂਜੀ ਜਿਹੜੀ ਆ ਉਹ ਮਿਲਦੀ ਨਹੀਂ ਸੀ। ਘਿਓ ਆ 2 ਕਿਲੋ ਤੇ 2 ਕਿਲੋ ਵੇਸਣ ਆ ਤੇ ਕਿਲੋ ਹੈਗਾ ਜੀ ਇਹ ਆਪਣਾ ਮੂੰਗੀ ਦੀ ਦਾਲ, ਤੇ ਪਾਈਆ ਬਦਾਮ ਤੇ ਆਹ ਪਾਈਆ ਸੌਗੀ, ਹਾਂਜੀ, ਤੇ ਲਗਭਗ ਆਹ 200 ਗ੍ਰਾਮ ਜਿਹੜਾ ਕਾਜੂ ਤੇ ਆਹ 150 ਗ੍ਰਾਮ ਜਿਹੜੇ ਨਾ ਚਾਰੇ ਮਗਜ਼, 100 ਗ੍ਰਾਮ ਜਿਹੜੀਆਂ ਚਾਰੇ ਗੂੰਦਾਂ। ਇਹ ਗੂੰਦਾਂ 'ਚ ਨਾ ਪਤਾ ਇਹ ਚਾਰ ਤਰ੍ਹਾਂ ਦੀਆਂ ਗੂੰਦਾਂ ਹੁੰਦੀਆਂ, ਉਹ ਵੀ ਮੈਂ ਤੁਹਾਨੂੰ ਪੂਰਾ ਦੱਸੂੰਗਾ ਡਿਟੇਲ 'ਚ। ਤੇ ਆਹ ਅਖਰੋਟ ਆ ਪਾਈਆ ਤੇ ਆਹ 150 ਗ੍ਰਾਮ ਖਸਖਸ, ਥੋੜ੍ਹੀ ਸੌਂਫ ਆ ਕੋਈ ਲਗਭਗ 20-25 ਗ੍ਰਾਮ। ਤੇ ਆਹ ਜਿਹੜੀ ਆ ਨਾ ਗਿਰੀ ਖੋਪਾ, ਗਿਰੀ ਖੋਪਾ ਨੂੰ ਆਪਾਂ ਇਸ ਤਰ੍ਹਾਂ ਨਹੀਂ, ਮਤਲਬ ਮੋਟਾ ਮੋਟਾ ਨਹੀਂ, ਬਰੀਕ ਕਰਕੇ ਜਿਹੜਾ ਨਾ ਪੀਸਿਆ ਵਾ, ਰਗੜਿਆ ਵਾ, ਜਿਹੜਾ ਬਿੱਲੀ ਕੱਸ 'ਚ ਜਿਹੜਾ ਉਹ ਛੋਟੇ ਪਾਸਿਓਂ ਰਗੜ ਕੇ। ਤੇ ਨਾਲ ਇਲਾਚੀ ਜ਼ਰੂਰ ਪਾਣੀ ਆ। ਇਲਾਚੀ ਜਿਹੜੀ ਇੱਕ ਤੇ ਹਾਜ਼ਮੇ ਵਾਲੀ ਹੁੰਦੀ ਆ ਤੇ ਇੱਕ ਜਦੋਂ ਖਾਓਗੇ ਨਾ ਤਾਂ ਸਵਾਦ 'ਚ ਵੀ ਬੜਾ ਫਰਕ ਪੈ ਜਾਂਦਾ। ਤੇ ਇਹ 'ਚ ਜਿਹੜੀ ਨਾ ਆਹ ਖੰਡ ਜਿਹੜੀ ਨਾ ਅਸੀਂ ਘੱਟ ਤੋਂ ਘੱਟ ਜਿਹੜੀ ਨਾ ਕਿਲੋ ਪਾਉਣ ਲੱਗੇ ਆ। ਤੇ ਵੇਖੋ ਮਿੱਠਾ ਇਹ ਘੱਟ ਖਾਂਦੇ ਤੇ ਉਹ ਉਸ ਕਾਰਨ। ਤੇ ਬਾਕੀ ਜਿਹੜਾ ਹੈਗਾ ਆਹ ful makhane ਬਹੁਤ ਵਧੀਆ ਚੀਜ਼ ਹੈ ਤੇ ਸਾਰੇ ਮੈਂ ਗੁਣ ਵੀ ਤੁਹਾਨੂੰ ਬਾਅਦ 'ਚ ਸਾਰਾ ਕੁਝ ਦੱਸਦਾ ਡਿਟੇਲ 'ਚ। ਇਹ ਜਿਹੜੇ ਆ ਇਹ 200 ਗ੍ਰਾਮ ਆ। ਤੇ ਆਹ ਜਿਹੜਾ ਡਰਾਈ ਫਰੂਟ ਆ ਨਾ, ਪਹਿਲੇ ਸਮੇਂ 'ਚ ਜਿਹੜਾ ਸੀ ਉਹ ਡਰਾਈ ਫਰੂਟ ਜਿਹੜਾ ਉਹ ਇਸ ਤਰ੍ਹਾਂ ਹੀ ਪਾ ਦਿੰਦੇ ਸੀ ਤਾਂ ਕਿ ਦਿਖਦਾ ਰਹੇ। ਤੇ ਇਹ ਸਾਰਾ ਪੀਸ ਕੇ ਪਾਵਾਂਗੇ ਤਾਂ ਕਿ ਕਿਸੇ ਦੇ ਦੰਦ ਦਾੜ੍ਹਾਂ 'ਚ ਕਿਤੇ ਫਸੇ ਨਾ, ਤੇ ਬਜ਼ੁਰਗ ਵੀ ਖਾ ਸਕਣ, ਬੱਚੇ ਵੀ ਖਾ ਸਕਣ, ਸਾਰਿਆਂ ਲਈ ਜਿਹੜਾ ਨਾ ਬਹੁਤ ਵਧੀਆ ਹੋਊਗਾ ਤੇ ਪਾਚਕ ਸ਼ਕਤੀ ਵੀ ਜਿਹੜੀ ਹੈ ਇਹਦੀ ਬਹੁਤ ਵਧੇਗੀ। ਤੇ ਚਲੋ ਪਹਿਲਾਂ ਆਪਾਂ ਸਾਰੇ ਜਿਹੜੇ ਹੈਗੇ ਨਾ ਆਹ ਗੂੰਦਾਂ, ਹਾਂਜੀ, ਇਹ ful makhane, ਇਹ ਇੱਕ ਵਾਰੀ ਇਹਨਾਂ ਨੂੰ ਕਰਕੇ ਨਾ ਆਪਣਾ ਕੱਢ ਕੇ ਘਿਓ ਦੇ ਵਿੱਚੋਂ, ਤੇ ਉਸ ਤੋਂ ਬਾਅਦ ਪੀਸ ਕੇ ਜਿਹੜਾ ਨਾ ਪਾਉਣਾ ਤੇ ਡਰਾਈ ਫਰੂਟ ਵੀ ਜਿਹੜਾ ਸਾਰਾ ਗ੍ਰਾਈਂਡ ਕਰਨਾ ਵਾ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ।
ful makhane ਜਿਹੜੇ ਆ ਨਾ, ਇਹ 'ਚ ਕੈਲਸ਼ੀਅਮ, ਪੋਟਾਸ਼ੀਅਮ, ਪ੍ਰੋਟੀਨ, ਫਾਈਬਰ ਤੇ ਲੋਹਾ ਹੁੰਦਾ ਤੇ ਇਹ ਜਿਹੜਾ ਵਾ ਕੋਲੈਸਟਰੋਲ ਦੀ ਮਾਤਰਾ ਨੂੰ ਘਟਾਉਂਦਾ, ਹੱਡੀਆਂ ਨੂੰ ਮਜ਼ਬੂਤ ਕਰਦਾ, ਮੋਟਾਪਾ ਘਟਾਉਣ 'ਚ ਸਹਾਈ ਹੁੰਦਾ, ਡਾਇਬਿਟੀਜ਼ ਲਈ ਵੀ ਫਾਇਦੇਮੰਦ ਆ ਤੇ ਜਿਹੜਾ ਐਂਟੀਆਕਸੀਡੈਂਟ ਹੁੰਦਾ ਤੇ ਇਹ ਸਿਹਤ ਲਈ ਬਹੁਤ ਅੱਛਾ ਵਾ। ਇਹ ਜ਼ਰੂਰ ਇਹਦੇ ਵਿੱਚ ਜਿਹੜਾ ਨਾ ਇਹਨੂੰ ਸ਼ਾਮਲ ਕਰਨਾ ਚਾਹੀਦਾ। ਅੱਗੇ ਆ ਅਖਰੋਟ ਦੀ ਗਿਰੀ ਆ, ਇਹ 'ਚ ਓਮੇਗਾ 3, protein, fibre, vitamin E, antioxidant ਹੁੰਦਾ ਏ ਤੇ ਇਹ ਯਾਦ ਸ਼ਕਤੀ ਨੂੰ ਬਹੁਤ ਵਧਾਉਂਦਾ ਤੇ ਇਹ ਜਿਹੜਾ ਬਾਕੀ ਚਮੜੀ ਤੇ ਵਾਲਾਂ ਦੇ ਹੱਡੀਆਂ ਲਈ ਬਹੁਤ ਲਾਹੇਵੰਦ ਆ ਤੇ ਵਜ਼ਨ ਵੀ ਇਹਦੇ ਨਾਲ ਘਟਦਾ ਤੇ ਇਹਨੂੰ ਵੀ ਵਿੱਚ ਸ਼ਾਮਲ ਕੀਤਾ ਵਾ। ਆਹ ਨਾ ਪਹਿਲਾਂ ਆਪਾਂ ਘਿਓ ਗਰਮ ਕਰ ਲੈਣਾ। ਹਾਂਜੀ, ਗਰਮ ਕਰਕੇ ਪਹਿਲਾਂ ful makhane ਜਿਹੜੇ ਨੇ ਇਹ 'ਚੋਂ ਕੱਢਣੇ ਆ ਤੇ ਉਹ ਦੋ ਤਿੰਨ ਪੂਰ ਕਰ ਲੈਣੇ ਆ। ਤੇ ਇਹਨਾਂ ਦਾ ਧਿਆਨ ਰੱਖਣਾ, ਜਦੋਂ ਥੋੜ੍ਹੇ ਲਾਲ ਹੋ ਗਏ ਨਾ ਤੇ ਉਦੋਂ ਆਪਾਂ ਇਹਨਾਂ ਨੂੰ ਕੱਢ ਲੈਣਾ। ਇਸੇ ਤਰ੍ਹਾਂ ਗੂੰਦਾਂ ਨੂੰ ਵੀ ਕਰ ਲੈਣਾ ਵਾ ਤੇ ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰਨਾ। ਤੇ ਅੱਗ ਜਿਹੜੀ ਨਾ ਉੱਥੇ ਇੱਥੇ ਬਹੁਤੀ ਤੇਜ਼ ਨਹੀਂ ਕਰਨੀ, ਬਹੁਤ ਸਲੋ ਅੱਗ 'ਤੇ ਜਿਹੜਾ ਕਰਨਾ ਉਹਨੂੰ। ਜ਼ਿਆਦਾ ਅੱਗ 'ਤੇ ਜਿਹੜਾ ਵਾ ਉਹ ਸੜ ਜਾਣਗੇ। ਜਦੋਂ ਇਹਨਾਂ ਨੇ ਰੰਗ ਬਦਲ ਲਿਆ, ਜਿਸ ਤਰ੍ਹਾਂ ਹੁਣ ਰੰਗ ਬਦਲਣਾ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ, ਹਾਂਜੀ, ਤੇ ਉਦੋਂ ਆਪਾਂ ਕੱਢ ਲੈਣਾ ਇਹਨਾਂ ਨੂੰ। ਥੋੜ੍ਹੇ ਥੋੜ੍ਹੇ ਕਰਕੇ ਤਿੰਨ ਚਾਰ ਪੂਰ ਕਰਕੇ ਨਾ ਤੇ ਫਿਰ ਇਹ ਨਿਕਲਣੇ ਆ। ਆਹ ਰੰਗ ਬਦਲਣਾ ਜਿਹੜਾ ਨਾ ਹੁਣ ਹੋ ਗਿਆ ਸ਼ੁਰੂ, ਲਾਲ ਰੰਗ ਹੋ ਜਾਣਾ ਜਿਸ ਤਰ੍ਹਾਂ ਪਹਿਲਾਂ ਦਾ ਹੋਇਆ ਵਾ। ਆਹ ਵੇਖੋ, ਆਹ ਲਾਲ ਇਸ ਤਰ੍ਹਾਂ ਦੇ ਹੋ ਗਏ, ਉਦੋਂ ਕੱਢ ਲੈਣੇ ਆਪਾਂ, ਠੀਕ ਨੀ? ਇਸੇ ਤਰ੍ਹਾਂ ਗੂੰਦਾਂ ਆਪਾਂ ਨਾ ਗੂੰਦ ਨੂੰ ਵੀ ਇੰਜ ਭੁੰਨ ਲੈਣਾ, ਹਾਂਜੀ, ਤੇ ਲਾਲ ਕਰਕੇ। ਤੇ ਇਹਨਾਂ ਦੋਵਾਂ ਨੂੰ ਜਿਹੜਾ ਨਾ ਜਿਸ ਤਰ੍ਹਾਂ ਆਪਾਂ ful makhane ਕੀਤੇ ਆ, ਗੂੰਦ ਵੀ ਕਰਕੇ ਆਪਾਂ ਇਕੱਠੀ ਇੱਕੋ ਜਗ੍ਹਾ ਤੇ ਕਰਕੇ ਤੇ ਗ੍ਰਾਈਂਡ ਕਰ ਲੈਣਾ। ਆਹ ਭੁੰਨ ਕੇ ਨਾ ਮਖਾਣੇ ਤੇ ਆਹ ਜਿਹੜੇ ਗੂੰਦਾਂ ਇਸ ਤਰ੍ਹਾਂ ਦੀਆਂ ਹੋ ਗਈਆਂ। ਬਾਕੀ ਆਹ ਸਾਰੀਆਂ ਚੀਜ਼ਾਂ ਹੁਣ ਗ੍ਰਾਈਂਡ ਕਰ ਲੈਣੀਆਂ, ਖਸਖਸ ਸਮੇਤ ਆਹ ਅਖਰੋਟ, ਕਾਜੂ, ਬਦਾਮ ਸਾਰੇ ਕਰਕੇ ਨਾ ਗ੍ਰਾਈਂਡ, ਤੇ ਆਹ ਜਿਹੜੀ ਇਲਾਚੀ ਛੋਟੀ, ਤੇ ਇਹਨੂੰ ਫਿਰ ਇੱਕੋ ਜਗ੍ਹਾ ਤੇ ਆਪਾਂ ਇਕੱਠੇ ਕਰ ਲੈਣਾ। ਸੌਂਫ ਤੇ ਜਿਹੜੀ ਇਲਾਚੀ ਹੈ ਨਾ, ਇਹਨੂੰ ਬਕਾਇਦਾ ਜਿਹੜਾ ਨਾ ਇਹ ਗ੍ਰਾਈਂਡ ਕਰਕੇ ਤੇ ਇਹਨੂੰ ਬਕਾਇਦਾ ਛਾਨਣਾ। ਹਾਂਜੀ, ਇਹ ਛਾਣਾਂਗੇ ਨਾ ਤੇ ਆਹ ਵਿੱਚ ਜਿਹੜੇ ਹੈਗੇ ਨਾ ਲੰਮੇ ਲੰਮੇ ਆਹ ਸੱਕ ਜੇ, ਇਹ ਬਹੁਤ ਮੁਸ਼ਕਲ ਹੁੰਦੀ ਆ, ਦਾੜ੍ਹਾਂ 'ਚ ਫਸ ਜਾਂਦੇ ਆ। ਇਹਨੂੰ ਮਤਲਬ ਚਾਹ ਦੇ ਮਸਾਲੇ 'ਚ ਆਪਾਂ ਬਾਅਦ 'ਚ ਕੰਮ ਲੈ ਸਕਦੇ ਹਾਂ।
ਆਪਣਾ ਨਾ ਪਹਿਲਾ ਜਿਹੜਾ ਕੰਮ ਦਾ ਹਿੱਸਾ ਨਾ ਭੁੰਨ ਕੇ ਤੇ ਗ੍ਰਾਈਂਡ ਕਰਨ ਦਾ, ਉਹ ਤੇ ਆਪਾਂ ਪੂਰਾ ਕੰਪਲੀਟ ਕਰ ਲਿਆ। ਸਾਰਾ ਕੁਝ ਜਿਹੜਾ ਹੈਗਾ ਸੀ ਨਾ, ਜਿਹੜੇ ਭੁੱਜੇ ਹੈਗੇ ਸੀ ਮਖਾਣੇ ਤੇ ਚਾਰੇ ਗੁੰਦਾਂ ਤੇ ਜਿੰਨਾ ਡਰਾਈ ਫਰੂਟ ਸੀ, ਉਹ ਸਾਰਾ ਗ੍ਰਾਈਂਡ ਕਰਕੇ ਨਾ ਤਾਂ ਆਪਾਂ ਇੱਕ ਥਾਂ 'ਤੇ ਕਰ ਲਿਆ। ਆਹ ਜਿਹੜਾ ਨਾ ਉਹ ਗਿਰੀ ਦਾ ਜਿਹੜਾ ਖੋਪਾ, ਉਹਨੂੰ ਗ੍ਰਾਈਂਡ ਕੀਤਾ ਹੋਇਆ, ਤੇ ਆਹ ਇਲਾਚੀ ਤੇ ਸੌਂਫ ਹੈਗੀ ਆ, ਆਹ ਸੌਗੀ, ਆਹ ਚਾਰ ਚੀਜ਼ਾਂ ਰਹਿ ਗਈਆਂ ਹੁਣ ਵਿੱਚ ਮਿਲਾਉਣ ਵਾਲੀਆਂ ਤੇ ਪੰਜਵੀਂ ਖੰਡ ਆ। ਬਾਕੀ ਆਹ ਜਿਹੜਾ ਵਾ ਮੂੰਗੀ ਦੀ ਦਾਲ ਤੇ ਵੇਸਣ, ਇਹਨੂੰ ਹੁਣ ਭੁੰਨਣਾ। ਇਹ ਜਿਹੜਾ ਸਾਡਾ ਨਾ ਹੁਣ ਸੈਕੰਡ ਫੇਜ਼ ਆ ਜਾਂਦਾ ਵਾ, ਜਿਹਨੂੰ ਆਪਾਂ ਹੁਣ ਇਹ ਭੁੰਨ ਕੇ ਨਾ, ਭੁੰਨਣਾ ਬਹੁਤ ਆਰਾਮ ਨਾਲ ਆ, ਮੱਠੀ ਮੱਠੀ ਅੱਗ 'ਤੇ ਤੇ ਪੂਰੀ ਰੀਝ ਨਾਲ, ਤੇ ਉਹਦੇ ਉੱਤੇ ਹੀ ਸਾਰੀ ਡਿਪੈਂਡ ਕਰਨੀ ਪੰਜੀਰੀ। ਤੇ ਬਾਕੀ ਜਿਹੜੇ ਜੋ ਮੈਂ ਪਾਇਆ ਨਾ ਸਾਰਾ ਕੁਛ, ਤੇ ਇਹਦੀ ਮੈਂ ਇੱਕ ਲਿਸਟ ਵੀ ਬਣਾ ਕੇ ਜਿਹੜੀ ਨਾ ਨਾਲ ਅਟੈਚ ਕਰ ਦੂੰਗਾ, ਹੱਥ ਨਾਲ ਲਿਖ ਕੇ ਜਾਂ ਮੈਂ ਵਿੱਚ ਕਰਕੇ ਨਾ ਸਾਰਾ ਕੁਛ, ਤਾਂ ਕਿ ਜਿਹੜਾ ਤੁਹਾਨੂੰ ਸੌਖ ਰਵੇ। ਘਿਓ ਨੂੰ ਅਸੀਂ ਘੱਟ ਤੋਂ ਘੱਟ ਵਰਤਿਆ, ਖੰਡ ਨੂੰ ਘੱਟ ਤੋਂ ਘੱਟ ਵਰਤਣ ਦੀ ਕੋਸ਼ਿਸ਼ ਕਰਨ ਲੱਗਾ ਮੈਂ। ਮੂੰਗੀ ਤੇ ਜਿਹੜਾ ਹੈਗਾ ਨਾ ਵੇਸਣ, ਵੱਖਰਾ ਵੱਖਰਾ ਜਿਹੜਾ ਆਪਾਂ ਕਰਨਾ ਵਾ, ਤੇ ਜਿਹੜਾ ਬਹੁਤ ਹੀ ਲੋਅ 'ਤੇ ਆਪਾਂ ਕਰਕੇ ਨਾ ਇਹਨੂੰ ਤੇ ਕਰਾਂਗੇ। ਪਹਿਲਾਂ ਮੂੰਗੀ ਨੂੰ ਵੱਖਰਾ, ਦੂਜੇ ਨੂੰ ਵੱਖਰਾ, ਕਿਉਂਕਿ ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਜਿਹੜਾ ਨਾ ਟਾਈਮ ਦਾ ਫਰਕ ਆ। ਵੇਸਣ ਜ਼ਿਆਦਾ ਟਾਈਮ ਲੈ ਜਾਂਦਾ, ਮੂੰਗੀ ਥੋੜ੍ਹੀ ਘੱਟ ਲੈਂਦੀ ਆ। ਤੇ ਆਹ ਜਦੋਂ ਘਿਓ ਹੁਣ ਗਰਮ ਹੋ ਗਿਆ, ਇਹ 'ਚ ਆਪਾਂ ਪਾ ਕੇ ਤੇ ਲਗਭਗ 500-600 ਗ੍ਰਾਮ ਪਾਇਆ ਮੈਂ ਘਿਓ। ਤੇ ਇੱਕ ਵਾਰੀ ਆਪਾਂ ਤੇ ਰੀਝ ਨਾਲ ਆਪਾਂ ਲੱਗੇ ਰਹਿਣਾ ਇਹਨੂੰ, ਤੇ ਬਹੁਤ ਸਲੋਅ ਮਤਲਬ ਜਿਹੜੀ ਹੈ ਨਾ ਅੱਗ 'ਤੇ। ਤੇ ਉਹ ਤੋਂ ਬਾਅਦ ਆਪਾਂ ਵੇਸਣ ਭੁੰਨਣਾ, ਤੇ ਦੋਵੇਂ ਭੁੰਨ ਕੇ ਉਹ ਤੋਂ ਬਾਅਦ ਆਪਾਂ ਸਾਰਾ ਕੁਝ ਜਿਹੜਾ ਆਪਾਂ ਪੀਸਿਆ ਨਾ ਉਹ ਪਾ ਦੇਣਾ ਵਿੱਚ। ਟਾਈਮ ਲੱਗੇਗਾ ਤੇ ਰੀਝ ਨਾਲ ਕਰਦੇ ਹਾਂ। 15 ਮਿੰਟ ਜਿਹੜਾ ਨਾ ਰੀਝ ਨਾਲ ਹਿਲਾ ਕੇ ਤੇ ਇਹਨੂੰ ਕੀਤਾ ਜੇ, ਤੇ ਲਗਭਗ ਇਹਨੇ ਹੁਣ ਘਿਓ ਛੱਡ ਦਿੱਤਾ, ਤੇ ਹੋਰ 2-4 ਮਿੰਟਾਂ ਨੂੰ ਐਨ ਲਾਹੁਣ ਜੋਗੀ ਹੋ ਜੂਗੀ। ਜਦੋਂ ਇੱਦਾਂ ਦੀ ਹੋ ਜਾਏ ਨਾ, ਆਹ ਰੰਗ ਹੋ ਗਿਆ ਇਹਦਾ, ਬਦਲ ਗਿਆ ਰੰਗ ਹਰੇ ਤੋਂ, ਤੇ ਹੁਣ ਆਪਾਂ ਇਹਨੂੰ ਲਾਹ ਲੈਣਾ। ਘਿਓ ਇਹਨੇ ਛੱਡ ਦਿੱਤਾ ਤੇ ਜਿਹੜਾ ਨਾ ਖੁਸ਼ਬੂ ਇਹਨੇ ਕਦੋਂ ਦੀ ਛੱਡੀ ਹੋਈ ਆ, ਤੇ ਇਹਨੂੰ ਆਪਾਂ ਲਾਹ ਕੇ ਹੁਣ ਰੱਖ ਲੈਣਾ। ਲਗਭਗ ਇਹ 20 ਕੁ ਮਿੰਟ ਦੇ ਲਾਗੇ ਛਾਗੇ ਜਿਹੜਾ ਨਾ ਇਹਨੂੰ ਆਪਾਂ ਕੀਤਾ ਵਾ, ਤੇ ਇੰਨੇ ਚਿਰ 'ਚ ਹੋ ਜਾਂਦੀ ਲਗਭਗ। ਅੱਛਾ, ਬਸ 30-35 ਮਿੰਟ ਹੋ ਗਏ ਇਹਨੂੰ ਹਿਲਾਉਂਦਿਆਂ ਨੂੰ। ਤੇ ਹਿਲਾਉਣ ਦਾ ਧਿਆਨ ਰੱਖਣਾ ਵੀ ਇਹਨੂੰ ਕਿਤੇ ਵੀ ਥੱਲੇ ਨਹੀਂ ਲੱਗਣ ਦੇਣਾ, ਹਰ ਪਾਸੋਂ ਜਿਹੜਾ ਨਾ, ਹਰ ਐਂਗਲ ਤੋਂ ਜਿਹੜਾ ਨਾ ਵਾ ਉਹ ਸਾਰਾ ਕੁਝ ਇਹਨੂੰ ਹਿਲਾਉਂਦੇ ਰਹਿਣਾ ਵਾ। ਤੇ ਲਗਭਗ ਹੁਣ ਜਿਹੜੀ ਇਹਨੇ ਖੁਸ਼ਬੂ ਦੇ ਦਿੱਤੀ ਆ, ਬਾਕੀ ਥੋੜ੍ਹਾ 5 ਕੁ ਮਿੰਟ ਹੋਰ ਕਰਕੇ ਨਾ ਇਹਨੂੰ ਤੇ ਲਾਹ ਕੇ ਆਪਾਂ ਰੱਖ ਲਾਂਗੇ ਇੱਕ ਪਾਸੇ, ਤੇ ਫਿਰ ਵੀ ਹਿਲਾਈ ਜਾਣਾ ਲਾਹ ਕੇ ਵੀ ਇਹਨੂੰ। ਤੇ ਉਹ ਤੋਂ ਬਾਅਦ ਸੋਗੀ ਥੋੜ੍ਹੀ ਪਾ ਕੇ ਤੇ ਫਿਰ ਬਾਅਦ 'ਚ ਕੱਢਦੇ ਇਹਨਾਂ ਨੂੰ। ਤੇ ਹਿਲਾਉਣ ਦਾ ਧਿਆਨ ਰੱਖਣਾ ਇਹਨੂੰ, ਜੇ ਚੰਗੇ ਢੰਗ ਨਾਲ ਭੁੰਨ ਲਓਗੇ ਤਾਂ ਸਾਰਾ ਕੁਝ ਸਹੀ ਬਣ ਜਾਊਗਾ। ਹਾਂਜੀ, ਇਹ ਤੇ ਜਿਹੜੀ ਮੂੰਗੀ ਆ ਇਹਨੂੰ ਬਹੁਤ ਚੰਗੇ ਢੰਗ ਨਾਲ ਭੁੰਨਣ ਦੀ ਕੋਸ਼ਿਸ਼ ਕਰਨੀ ਹੈ। ਲਗਭਗ ਇਹ 40 ਮਿੰਟ ਤੋਂ ਉੱਪਰ ਲੱਗ ਗਏ ਟੋਟਲ। ਹਾਂਜੀ, ਤੇ ਤਾਂ ਜਾ ਕੇ ਥੋੜ੍ਹਾ ਲਾਲੀ 'ਚ ਆਇਆ ਤੇ ਹੁਣ ਅਸੀਂ ਲਾਹੁੰਦੇ ਹਾਂ, ਠੀਕ ਹੈ ਨਾ। ਕਿਉਂਕਿ ਹਾਲੇ ਵੀ ਰੰਗ ਜਿਹੜਾ ਨਾ ਜਿਹੋ ਜਿਹਾ ਮੈਂ ਚਾਹੁੰਦਾ ਉਹ ਦਿਸਿਆ ਨਹੀਂ ਪੂਰੀ ਤਰ੍ਹਾਂ, ਪਰ ਥੋੜ੍ਹਾ ਜਿਹਾ ਹੋਰ ਕਰਕੇ ਇਹਨੂੰ ਲਾਹ ਲੈਂਦੇ ਹਾਂ। ਹੁਣ ਰੰਗ ਬਦਲ ਲਿਆ ਵਾ, ਆਪਾਂ ਇਹਨੂੰ ਹੁਣ ਇਹਦੇ ਥੱਲੋਂ ਸੇਕ ਬੰਦ ਕਰ ਦਿੰਦੇ ਹਾਂ, ਲੋਅ 'ਤੇ ਹੀ ਬਿਲਕੁਲ, ਤੇ ਇਹਨੂੰ ਅੱਗ ਤੋਂ ਇੱਧਰ ਰੱਖ ਲੈਂਦੇ ਹਾਂ। ਇੱਥੇ ਹੁਣ ਆਪਾਂ ਥੋੜ੍ਹਾ ਚਿਰ ਇਹਨੂੰ ਇਸੇ ਤਰ੍ਹਾਂ ਚਲਾਉਂਦੇ ਰਵਾਂਗੇ, ਹਾਂਜੀ, ਤਾਂ ਕਿ ਜਿਹੜਾ ਨਾ ਇਹ ਥੱਲੇ ਨਾ ਲੱਗੇ। ਤੇ ਉਹ ਤੋਂ ਬਾਅਦ ਇਹ 'ਚ ਸੋਗੀ ਪਾ ਕੇ ਤੇ ਇਹਨੂੰ ਕੱਢ ਲਾਂਗੇ ਉਸੇ ਟਰੇ 'ਚ। ਜਦੋਂ ਸੋਗੀ ਮਿਲਾ ਦਿੰਦੇ ਹਾਂ ਨਾ, ਤੇ ਇਸ ਤਰ੍ਹਾਂ ਸੋਗੀ ਜਿਹੜੀ ਨਾ ਫੁੱਲ ਜਾਂਦੀ ਹੈ ਵਿੱਚ, ਹਾਂਜੀ, ਗਰਮ ਗਰਮ ਦੇ ਵਿੱਚ ਜਦੋਂ ਮਿਲਾ ਦਈਏ। ਤੇ ਇਹ ਹੁਣ ਇਸੇ ਤਰ੍ਹਾਂ ਪਹਿਲਾਂ ਜੇ ਮਿਲਾ ਦਈਏ ਤੇ ਉਹ ਸੜ ਜਾਂਦੀ ਹੈ। ਹਾਂਜੀ, ਲਾਹ ਕੇ ਮਿਲਾਉਣੀ ਹੈ। ਆਹ ਨਾ ਦੋਵੇਂ ਹੁਣ ਜਿਹੜੀਆਂ ਹੈਗੀਆਂ ਸੀ ਨਾ, ਆਪਣੀ ਮੂੰਗੀ ਤੇ ਵੇਸਣ, ਇਹ ਦੋਵਾਂ ਨੂੰ ਆਪਾਂ ਮਿਕਸ ਕਰ ਲਿਆ ਇੱਥੇ ਟਰੇ 'ਚ। ਤੇ ਇਹ ਜਿਹੜਾ ਨਾ ਥੋੜ੍ਹਾ ਕੁ ਠੰਡਾ ਕਰਕੇ ਨਾ ਤੇ ਇਹਦੇ ਵਿੱਚ ਫਿਰ ਆਪਾਂ ਮਿਲਾ ਲਾਂਗੇ ਆਹ ਬਾਕੀ ਸਾਰਾ ਜਿਹੜਾ ਆਹ ਡਰਾਈ ਫਰੂਟ ਆ, ਇਹ ਇਲਾਚੀ ਵੀ ਤੇ ਆਹ ਜਿਹੜਾ ਗਿਰੀ, khoppa giri, ਸਾਰਾ ਰਲਾ ਕੇ ਫਿਰ ਆਪਾਂ ਇਹਨੂੰ ਪਿੰਨੀਆਂ ਜਾਂ ਪੰਜੀਰੀ ਜਿਸ ਤਰ੍ਹਾਂ ਮਰਜ਼ੀ ਵਰਤ ਸਕਦੇ ਹਾਂ।
ਤੇ ਆਪਾਂ ਆਹ ਜਿਹੜਾ ਗ੍ਰਾਈਂਡ ਕੀਤਾ ਹੋਇਆ ਸਾਰਾ ਡਰਾਈ ਫਰੂਟ ਆ ਨਾ, ਸਾਰਾ ਇਹਦੇ ਉੱਤੇ ਪਾ ਕੇ।
ਤੇ ਇਸ ਤੋਂ ਇਲਾਵਾ ful makhane ਤੇ ਗੂੰਦ ਤੇ ਇਲਾਚੀ ਤੇ ਖੰਡ ਜਿਹੜੀ ਹੈ ਨਾ, ਉਹ ਮਿਲਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾਉਣਾ ਤਾਂ ਕਿ ਵਿੱਚ ਕੋਈ ਜਿਹੜਾ ਨਾ ਕਿਤੇ ਇੱਕ ਜਗ੍ਹਾ ਤੇ ਸਾਰਾ ਕੁਛ ਇਕੱਠਾ ਨਾ ਰਵੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਤੇ ਉਹ ਤੋਂ ਬਾਅਦ ਇਹ ਜਿਹੜੀ ਹੈ ਨਾ, ਇਹ ਪੰਜੀਰੀ ਬਣ ਜਾਏਗੀ।
ਤੇ ਚੰਗਾ ਇਹ ਆ ਵੀ ਇਹਨੂੰ ਪਿੰਨੀਆਂ ਦਾ ਰੂਪ ਦਿੱਤਾ ਜਾਵੇ ਤਾਂ ਕਿ ਉਹ ਪੈਮਾਨਾ ਬਣਿਆ ਰਹੂਗਾ ਵੀ ਇੱਕ ਪਿੰਨੀ ਖਾਣੀ, ਦੋ ਪਿੰਨੀ ਖਾਣੀ। ਬਾਕੀ ਮੈਂ ਜਿਹੜਾ ਤੁਹਾਨੂੰ ਕਹੂੰਗਾ ਵੀ ਆਹ ਜੋ ਕੁਝ ਇਹ 'ਚ ਪਾਇਆ ਵਾ, ਜੇ ਤੇ ਬੰਦਾ ਐਕਸਰਸਾਈਜ਼ ਕਰਦਾ ਚੰਗੀ, ਪਸੀਨਾ ਪਸਾਨਾ ਨਿਕਲਦਾ, ਫਿਰ ਦਿਨ 'ਚ ਦੋ ਪਿੰਨੀਆਂ ਵੀ ਠੀਕ ਆ। ਪਰ ਜੇ ਨਹੀਂ ਤਾਂ ਇੱਕ ਤੋਂ ਵੱਧ ਨਾ ਖਾਓ। ਸਵੇਰੇ ਖਾਓ, ਸ਼ਾਮੀ ਖਾਓ, ਇੱਕ ਖਾਓ, ਸਵੇਰ ਦੇ ਟਾਈਮ ਖਾਓ ਤੇ ਚੰਗਾ। ਹਾਂਜੀ, ਤੇ ਰੋਜ਼ ਦੀ ਇੱਕ ਖਾਣੀ ਆ, ਇੱਕ ਤੋਂ ਵੱਧ ਨਹੀਂ ਖਾਣੀ। ਬਾਕੀ ਜਿਹੜੀਆਂ ਜਿੰਨਾ ਡਰਾਈ ਫਰੂਟ ਆ, ਉਹ ਜੇ ਗ੍ਰਾਈਂਡ ਕਰਕੇ ਪਾਓਗੇ ਤਾਂ ਚੰਗਾ ਖਾਣ ਵਾਲੇ ਨੂੰ ਲੱਗੂਗਾ, ਤੇ ਜੇ ਉਸ ਤਰ੍ਹਾਂ ਪਾਓਗੇ ਦੇਖਣ ਨੂੰ ਤਾਂ ਚਲੋ ਠੀਕ ਲੱਗੇਗਾ ਵੀ ਆਹ ਵੀ ਪਿਆ, ਆਹ ਵੀ ਪਿਆ ਵਾ, ਪਰ ਖਾਣ ਲੱਗਿਆ ਥੋੜ੍ਹੀ ਦਿੱਕਤ ਹੁੰਦੀ ਆ। ਤੇ ਉਹ ਮੈਂ ਗ੍ਰਾਈਂਡ ਕਰਕੇ ਪਾਇਆ, ਕੋਸ਼ਿਸ਼ ਕਰਿਓ ਗ੍ਰਾਈਂਡ ਕਰਕੇ ਪਾਇਓ। ਬਾਕੀ ਜਿਹੜਾ ਇਹ ਆ, ਜਿਹੜਾ ਆਪਾਂ ਕਰਦੇ ਆ ਨਾ, ਆਪਣਾ ਧਿਆਨ ਹੁੰਦਾ ਵੀ ਪ੍ਰੋਟੀਨ ਲੈ ਲਓ ਜੀ, ਬਾਹਰੋਂ ਲੈ ਲਓ। ਹਾਂਜੀ, ਇਹ 'ਚ ਸਾਰਾ ਕੁਝ ਹੀ ਆ, ਪਰ ਜੇ ਤੁਸੀਂ ਇਹ 'ਤੇ ਮਿਹਨਤ ਕਰੋਗੇ ਨਾ, ਤਾਂ ਆਹ ਮੇਰੇ ਹੁਣ ਲਗਭਗ 3 ਘੰਟੇ ਲੱਗ ਗਏ ਆ, ਤੇ ਜਿਹੜੀ ਚੀਜ਼ ਆ ਬਣ ਜਾਣੀ ਹੈ ਨਾ, ਤੇ ਇਹਦਾ ਸਵਾਦ ਵੀ ਵੱਖਰਾ ਹੋਣਾ ਜੇ, ਤੇ ਇਹਦਾ ਵੈਸੇ ਵੀ ਜਿਹੜਾ ਅਸਰ ਵੀ ਉਹ ਵੱਖਰਾ ਹੋਊਗਾ। ਤੇ ਇਹ ਸਮਝ ਲਓ ਦਾਰੂ ਦਵਾ ਨਾਲੋਂ ਨਾ ਗਿਜ਼ਾ ਜਿਹੜੀ ਚੰਗੀ ਆ। ਆਹ ਗਿਜ਼ਾ ਵਾ, ਇਹਨੇ ਤੁਹਾਨੂੰ ਦਵਾ ਦਾ ਵੀ ਕੰਮ ਕਰਨਾ, ਤੇ ਨਹੀਂ ਤੇ ਅਦਰਵਾਈਜ਼ ਦਵਾਈਆਂ ਦਵੂਈਆਂ ਦੇ ਚੱਕਰ 'ਚ ਪਏ ਰਹੋਗੇ। ਜਦੋਂ ਠੰਡ ਹੁੰਦੀ ਆ, ਉਦੋਂ ਇੱਕਦਮ ਮੌਸਮ ਚੇਂਜ ਹੁੰਦਾ, ਇਹਨੇ ਉਹਦਾ ਵੀ ਇਲਾਜ ਕਰਨਾ ਵਾ। ਤੇ ਬਾਕੀ ਮੈਂ ਇਹਦੀਆਂ ਪਿੰਨੀਆਂ ਬਣਾ ਕੇ ਤੇ ਸਾਰੀਆਂ ਉਹ ਵੀ ਮੈਂ ਕੋਸ਼ਿਸ਼ ਕਰੂੰਗਾ, ਨਾਲ ਤੁਹਾਨੂੰ ਦੱਸ ਦੂੰਗਾ ਕਿਹੋ ਜਿਹੀਆਂ ਬਣੀਆਂ। ਤੇ ਬਾਕੀ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।